ਮੈਂ ਇੱਕ ਕਿਸਮ ਦੇ ਤਜਰਬੇ 'ਚ ਲੱਗਿਆ। ਮੈਂ ਤੁਹਾਨੂੰ ਕਈ ਵਾਰ ਦੱਸਿਆ ਕਿ ਮੈਂ ਚਾਹੁੰਦਾ ਕਿ ਮੇਰੀ ਉਮਰ ਜਿਹੜੀ ਹੈ ਨਾ, ਹੁਣ ਪੈਂਹਠ ਸਾਲ ਦੀ ਹੈ, ਪਰ ਅਗਲੇ ਦੋ ਸਾਲ ਬਾਅਦ ਮੈਂ ਸਤਾਹਠ ਸਾਲ ਦਾ ਨਾ ਹੋਵਾਂ, ਮੈਂ ਹੋ ਜਾਂ ਪੰਤਾਲੀ ਸਾਲ ਦਾ। ਮਤਲਬ ਜਿਹੜੀ ਪੰਤਾਲੀ ਸਾਲ ਦੇ ਬੰਦੇ ਦੀ ਤਾਕਤ ਹੁੰਦੀ ਹੈ ਕੰਮ ਕਰਨ ਦੀ, ਸਰੀਰਕ, ਦਿਮਾਗੀ, ਇਮੋਸ਼ਨਲ, ਸਭ ਪਿੱਛੇ ਨੂੰ ਚੱਲ ਪਏ। ਤੇ ਜਦੋਂ ਮੈਂ ਇਹ ਗੱਲ ਕਿਸੇ ਨਾਲ ਕਰਨਾ, ਲੋਕੀ ਕਹਿੰਦੇ ਆ, ਵਾਹ, ਇਹ ਕੀ ਡਰਾਮਾ ਹੈ, ਇਹ ਤੇ ਖਾਬਾਂ ਦੀ ਗੱਲ ਹੀ ਹੈ। ਉਹਦੀ ਗੱਲ ਵੀ ਠੀਕ ਹੋ ਸਕਦੀ ਹੈ, ਪਰ ਮੇਰੇ ਦਿਮਾਗ 'ਚ ਆਉਂਦਾ ਕਿ ਇਹ ਮੁਮਕਿਨ ਹੈ। ਬਹੁਤ ਕਿਸਮ ਦੇ ਸਾਇੰਸਦਾਨ, ਬਹੁਤ ਕਿਸਮ ਦੇ ਡਾਕਟਰ ਜਿਹੜੇ ਰਿਸਰਚ ਕਰਦੇ, ਉਹ ਉਹ ਸਭ ਇਹੋ ਹੀ ਕਹਿ ਰਹੇ ਅੱਜ ਕੱਲ੍ਹ ਵੀ ਇਹ ਹੋ ਸਕਦਾ। ਤੇ ਮੈਂ ਸੋਚਿਆ ਕਿਉਂ ਨਾ ਇਹਨੂੰ ਕੋਸ਼ਿਸ਼ ਕੀਤੀ ਜਾਏ। ਮੈਂ ਪੈਂਹਠ ਸਾਲ ਦਾ, ਅਗਰ ਮੈਂ ਪੂਰੀ ਕੋਸ਼ਿਸ਼ ਕਰਾਂ ਔਰ ਮੈਂ ਫੇਲ ਹੋ ਗਿਆ, ਮੰਨ ਲਓ ਨਹੀਂ ਗਲੀ ਬਣ ਬਣਨੀ, ਗੱਲ ਨਹੀਂ ਬਣੀ, ਤਾਂ ਕੋਈ ਗੱਲ ਨਹੀਂ, ਫਿਰ ਤੇ ਹੈ ਹੀ ਹੈ ਜੋ ਹੈ। ਪਰ ਜੇ ਗੱਲ ਬਣ ਗਈ ਤਾਂ ਫਿਰ ਮੌਜਾਂ ਹੀ ਮੌਜਾਂ। ਪਰ ਇਹ ਸਭ ਚੀਜ਼ਾਂ ਵਾਸਤੇ ਕੋਈ ਨਾ ਕੋਈ ਬੰਦੇ ਨੂੰ ਆਪਣੇ ਦਿਮਾਗ 'ਚ ਗੱਲ ਬਿਠਾਉਣੀ ਪੈਂਦੀ ਹੈ। ਜਿੱਦਾਂ ਮੈਂ ਇਸ ਚੀਜ਼ ਨੂੰ ਆਪਣੇ ਗੱਲ ਦਿਮਾਗ 'ਚ ਬਿਠਾਉਣ ਵਾਸਤੇ ਸੋਚਿਆ ਕਿ ਮੈਂ ਕਿਉਂ ਕਰ ਰਿਹਾ। ਕਈ ਮੈਨੂੰ ਪੁੱਛਦੇ, ਉਹ ਯਾਰ ਕਰਨ ਦੀ ਕੀ ਲੋੜ ਹੈ? ਗੱਲ ਵੀ ਠੀਕ ਹੈ, ਨਾ ਵੀ ਹੋਏਗੀ ਲੋੜ, ਔਰ ਤੁਸੀਂ ਅਰਮਾਨ ਕਰੋ ਯਾਰ, ਗੱਲ ਤੁਹਾਡੀ ਠੀਕ ਹੈ। ਪਰ ਮੈਂ ਸੋਚਣਾ ਕਿ ਨਹੀਂ, ਮੇਰੇ ਕੋਲ ਇਹਦਾ ਵਜ੍ਹਾ ਹੈ ਜਿਸ ਵਜ੍ਹਾ ਨਾਲ ਮੈਂ ਕਰਨਾ ਚਾਹੁੰਦਾ। ਤਾਂ ਮੈਂ ਦੱਸਾਂ ਅੱਜ ਵਜ੍ਹਾ ਵਜ੍ਹਾ ਕੀ ਹੈ। ਵਜ੍ਹਾ ਇਹ ਹੈ ਕਿ ਮੈਂ ਚਾਹੁੰਦਾ ਕਿ ਮੈਂ ਹੁਣ ਤੋਂ ਲੈ ਕੇ ਤੇ ਜਦੋਂ ਤੱਕ ਮਰਾਂ, ਮਤਲਬ ਅੱਸੀ ਪਚਾਸੀ ਸਾਲ ਦਾ ਹੋ ਗਿਆ, ਨੱਬੇ ਸਾਲ ਦਾ, ਕਿਉਂਕਿ ਆਮ ਤੌਰ ਤੇ ਲੋਕੀ ਅੱਸੀ, ਪਚਾਸੀ, ਨੱਬੇ ਤੱਕ ਜੀਂਦੇ ਆ। ਪਰ ਜ਼ਰੂਰੀ ਨਹੀਂ ਹੈ ਕਿ ਉਹ ਸਵਾਦ ਦੇ ਜੀਂਦੇ ਆ, ਬਿਮਾਰੀਆਂ ਨਾਲ ਜੀਂਦੇ ਆ, ਬੁੱਢੇ ਹੁੰਦੇ ਆ, ਸੋਟੀ ਫੜ ਕੇ ਤੁਰਦੇ ਆ, ਵੀਲ ਚੇਅਰ 'ਚ ਬੈਠੇ ਆ, ਉਹਦੇ ਨਿਆਣੇ ਉਹਨਾਂ ਨੂੰ ਫੜ ਕੇ ਇੱਧਰ ਉੱਧਰ ਲੈ ਜਾਂਦੇ ਆ। ਉਹ ਜੀਂਦੇ ਹੁੰਦੇ ਆ, ਪਰ ਮਤਲਬ ਇੱਕ ਕਿਸਮ ਦੀ ਮਰੇ ਹੀ ਹੁੰਦੇ ਆ, ਕਿਸੇ ਕੰਮ ਜੋਗੇ ਨਹੀਂ। ਮੈਂ ਚਾਹੁੰਦਾ ਕਿ ਮੈਂ ਬਿਲਕੁਲ ਆਪਣੇ ਉੱਪਰ ਰਵਾਂ, ਮੈਂ ਆਪੂ ਕਮਾਵਾਂ, ਆਪੇ ਖਾਵਾਂ ਤੇ ਆਪੇ ਸਾਰੇ ਕੰਮ ਕਰਾਂ। ਮੈਂ ਜਿੱਥੇ ਵੀ ਜਾਵਾਂ ਇਕੱਲਾ ਜਾਣ ਜੋਗਾ ਹੋਵਾਂ, ਜੋ ਵੀ ਕੰਮ ਕਰਨਾ ਮੈਂ ਇਕੱਲਾ ਕਰਨ ਜੋਗਾ ਹੋਵਾਂ, ਮੈਂ ਕਿਸੇ ਡਾਕਟਰ ਦੇ ਥੱਲੇ ਨਾ, ਉਹਦੇ ਸ਼ਿਕੰਜੇ 'ਚ ਨਾ ਫਸਿਆ ਹੋਵਾਂ, ਮੈਂ ਵੀਲ ਚੇਅਰ 'ਚ ਨਾ ਫਸਿਆ ਹੋਵਾਂ, ਮੈਂ ਆਪਣੀ ਰੋਟੀ ਆਪੂ ਕਮਾਉਣ ਜੋਗਾ ਹੋਵਾਂ ਮਰਦੇ ਦਮ ਤੱਕ। ਇਹ ਸਭ ਕੁਝ ਅਗਰ ਤੁਹਾਨੂੰ ਕਰਨਾ ਹੈ ਫਿਰ ਸਰੀਰ ਵੀ ਬਿਲਕੁਲ ਠੀਕ ਚਾਹੀਦਾ। ਸਰੀਰ ਦਾ ਹਰ ਹਿੱਸਾ ਪੁਰਜਾ ਜਵਾਨ ਬੰਦੇ ਵਾਂਗੂ ਚਾਹੀਦਾ, ਜਿਹੜਾ ਬੰਦਾ ਪੰਤਾਲੀ, ਪੰਜਾਹ, ਪੰਜਾਹ ਨਹੀਂ, ਪੰਤਾਲੀ ਤੋਂ ਥੱਲੇ ਥੱਲੇ ਹੁੰਦਾ, ਜਿਹੜਾ ਜਿਹੜਾ ਸਭ ਤਰ੍ਹਾਂ ਦੇ ਕੰਮ ਕਰ ਸਕਦਾ, ਨੌਕਰੀ ਕਰ ਸਕਦਾ, ਜਾ ਸਕਦਾ, ਆ ਸਕਦਾ, ਨਿਆਣੇ ਸਾਂਭ ਸਕਦਾ, ਆਪਣੇ ਮਾਂ ਪਿਓ ਨੂੰ ਸਾਂਭ ਸਕਦਾ, ਹਰ ਤਰ੍ਹਾਂ ਦੇ ਕੰਮ ਕਰ ਸਕਦਾ।
ਜੇ ਉਸ ਤਰ੍ਹਾਂ ਦੀ ਤਾਕਤ ਚਾਹੀਦੀ ਹੈ ਤਾਂ ਤੁਹਾਨੂੰ ਉਹ ਤਾਕਤ ਬਣਾਉਣੀ ਪੈਣੀ ਹੈ, ਆਪਣੇ ਆਪ ਤੇ ਬਣ ਨਹੀਂ ਜਾਣੀ। ਜੇ ਤੁਸੀਂ ਕੋਸ਼ਿਸ਼ ਨਹੀਂ ਕਰੋਗੇ, ਹੌਲੀ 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 ਥੱਲੇ ਚਲਾ ਜਾਏਗਾ। ਪੰਜ ਸਾਲ ਬਾਅਦ ਮੈਂ ਸੱਤਰ ਸਾਲ ਦਾ ਹੋ ਜਾਵਾਂਗਾ। ਸੱਤਰ ਸਾਲ ਦੇ ਬੁੱਢਾ ਜਿਹੜਾ, ਉਹ ਪੈਂਹਠ ਸਾਲ ਦੇ ਬੁੱਢੇ ਨਾਲੋਂ ਬੁੱਢਾ ਹੁੰਦਾ। ਮਤਲਬ ਜਿਹੜੀ ਚੀਜ਼ਾਂ ਮੈਂ ਹੁਣ ਕਰ ਸਕਦਾ, ਸੱਤਰ ਸਾਲ 'ਚ ਮੇਰੇ ਕੋਲ ਨਹੀਂ ਹੋਣੀਆਂ। ਉਹੀ ਹਿਸਾਬ ਗੱਲ ਹੋਣੀ ਹੈ, ਉੱਠਿਆ ਨਾ ਜਾਏ ਤੇ ਫਿੱਟੇ ਮੂੰਹ ਗੋਡਿਆਂ ਦਾ। ਫਿਰ ਮਤਲਬ ਉੱਠਿਆ ਨਹੀਂ ਜਾਣਾ ਫਿਰ ਸੱਤਰ ਸਾਲ ਦੇ ਬਾਅਦ, ਫਿਰ ਨਵੇਂ ਗੋਡੇ ਪੈ ਜਾਣੇ, ਨਹੀਂ ਹੋਵੇ ਤਾਂ ਕੋਈ ਦਵਾਈਆਂ ਨਵੀਆਂ ਪੈ ਜਾਣਗੀਆਂ। ਫਿਰ ਉਡੀਕਣਾ ਪੈਣਾ ਕਿ ਮੇਰੇ ਨਿਆਣੇ ਆਉਣਗੇ, ਮੈਨੂੰ ਇੱਥੇ ਲੈ ਜਾਣਗੇ, ਮੈਨੂੰ ਡਾਕਟਰ ਕੋਲ ਲੈ ਜਾਣਗੇ। ਮੈਂ ਗੱਡੀ ਚਲਾਉਣਾ ਭੁੱਲ ਜਾਵਾਂਗਾ। ਅਗਰ ਨਹੀਂ ਵੀ ਭੁੱਲਾਂਗਾ ਤਾਂ ਚਲਾਉਣ ਜੋਗਾ ਨਹੀਂ ਰਹਿ ਜਾਵਾਂਗਾ। ਇਹ ਸਭ ਚੀਜ਼ਾਂ ਕਰਨ ਵਾਸਤੇ ਤੁਹਾਨੂੰ ਆਪਣਾ ਸਰੀਰ ਬਿਲਕੁਲ ਫਿੱਟ ਰੱਖਣਾ ਪੈਣਾ। ਖਾਲੀ ਸਰੀਰ ਨਹੀਂ, ਦਿਮਾਗ ਵੀ। ਮੈਂ ਇੱਕ ਬਿਜ਼ਨਸ ਚਲਾਉਣਾ, ਉਹਦੇ 'ਚ ਪੰਜ ਸੱਤ ਪਾਇਲਟ ਹੈ, ਹੋਰ ਤਰ੍ਹਾਂ ਦਾ ਕਈ ਤਰ੍ਹਾਂ ਦੇ ਕੰਮ ਹੈ, ਹਵਾਈ ਜਹਾਜ਼ ਨੇ। ਮੈਂ ਚਾਹੁੰਦਾ ਮੈਂ ਅਗਲੇ ਦਸ, ਵੀਹ, ਤੀਹ ਸਾਲ ਤੱਕ ਚਲਾਉਂਦਾ ਹੀ ਰਵਾਂ। ਜੇ ਮੈਂ ਨਹੀਂ ਚਲਾਉਂਗਾ, ਸੁੱਟਣਾ ਪੈ ਜਾਣਾ, ਫਿਰ ਕਿਸੇ ਹੋਰ ਕੋਲੋਂ ਮੰਗਣੇ ਪੈਣੇ ਪੈਸੇ, ਨਿਆਣਿਆਂ ਕੋਲੋਂ ਮੰਗਣੇ ਪੈਸੇ ਮੰਗਣੇ ਪੈਣੇ। ਕੁਝ ਆਪਣੇ ਇਸਤੇਮਾਲ ਕਰੋ, ਕਿੰਨੇ ਕੁ ਆਪਣੇ ਜਿਹੜੇ ਜਮ੍ਹਾਂ ਕੀਤੇ, ਕਿੰਨੀ ਦੇਰ ਤੱਕ ਖਾਓਗੇ? ਤੇ ਇਸ ਵਾਸਤੇ ਇਹ ਵਜ੍ਹਾ ਹੈ ਕਿ ਇੰਡੀਪੈਂਡੈਂਟ ਲਿਵਿੰਗ, ਮਤਲਬ ਆਪਣੇ ਇਕੱਲੇ ਆਪਣੇ ਉੱਪਰ ਨਿਰਭਰ ਰਹਿ ਕੇ ਮੈਂ ਜ਼ਿੰਦਗੀ ਜੀਣਾ ਚਾਹੁੰਦਾ। ਤੇ ਇਹ ਵਜ੍ਹਾ ਮੇਰੀ ਕਿ ਮੈਂ ਆਪਣੀ ਉਮਰ ਜਿਹੜੀ ਹੈ ਨਾ, ਇਹਨੂੰ ਪਿਛਲੇ ਪਾਸੇ ਨੂੰ ਲਿਜਾ ਰਿਹਾ। ਇਹ ਕਾਮਯਾਬ ਹੋ ਜਾਏਗਾ, ਹੋ ਸਕਦਾ ਮੈਨੂੰ ਹੋ ਵੀ ਰਿਹਾ। ਮੈਨੂੰ ਲੱਗਦਾ ਪੰਜ ਛੇ ਮਹੀਨੇ ਹੋਇਆ, ਪੰਜ ਛੇ ਮਹੀਨੇ 'ਚ ਮੈਨੂੰ ਬਹੁਤ ਫਰਕ ਪੈ ਗਿਆ। ਮਤਲਬ ਸੌ ਪਰਸੈਂਟ ਤੇ ਨਹੀਂ ਕਹਿ ਸਕਦੇ ਤੁਸੀਂ, ਸੌ ਪਰਸੈਂਟ ਤਾਂ ਪਾਉਣਾ ਮੁਸ਼ਕਿਲ ਹੈ, ਅਬਾਊਟ ਦਸ ਪੰਦਰਾਂ ਪਰਸੈਂਟ ਫਰਕ ਪੈ ਚੁੱਕਿਆ ਮੇਰੀ ਤਾਕਤ 'ਚ, ਮੇਰੀ ਕੰਮ ਕਰਨ ਦੀ ਸ਼ਕਤੀ 'ਚ, ਮੇਰੀ ਸੋਚਣ ਦੀ ਸ਼ਕਤੀ 'ਚ, ਹਰ ਚੀਜ਼ 'ਚ ਫਰਕ ਪੈ ਰਿਹਾ ਔਰ ਮੈਂ ਆਪਣੇ ਪਲਾਨ ਦੇ ਮੁਤਾਬਿਕ ਚੱਲ ਰਿਹਾ। ਮੈਨੂੰ ਲੱਗਦਾ ਇਹ ਕਾਮਯਾਬ ਹੋ ਜਾਏਗਾ। ਜੇ ਤੁਸੀਂ ਵੀ ਕਾਮਯਾਬ ਹੋਣਾ ਚਾਹੁੰਦੇ ਹੋ, ਆ ਜਾਓ। ਨਹੀਂ ਹੋਣੇ ਚਾਹੁੰਦੇ ਕਾਮਯਾਬ? ਹੋਣਾ ਚਾਹੁੰਦੇ ਆ, ਚਾਹੁੰਦੇ ਹਰ ਇੱਕ ਬੰਦਾ, ਕੋਸ਼ਿਸ਼ ਨਹੀਂ ਕਰਨਾ ਚਾਹੁੰਦਾ। ਆ ਜਾਓ, ਕੋਸ਼ਿਸ਼ ਕਰੀਏ। ਮੈਂ ਆ ਰਿਹਾ ਪਿੰਡ, ਮਿਲਿਓ ਮੈਨੂੰ, ਗੱਲ ਕਰਾਂਗੇ।